ਅਸੀਂ ਤੁਹਾਡੀ ਖਾਤਰ ਰੇਲਾਂ ਦੀਆਂ ਲਾਈਨਾਂ ਨਹੀਂ ਨੱਪੀਆਂ, ਅਸੀਂ ਤਾਂ ਜ਼ਬਰ ਦਾ ਵਿਰੋਧ ਕੀਤਾ ਹੈ, ਇਹ ਹਾਕਮਾਂ ਦਾ ਘਮੰਡ ਤੋੜਨ ਦਾ ਵਿਰੋਧ ਕੀਤਾ ਹੈ। ਅੱਜ ਦਾ ਸੰਯੁਕਤ ਮੋਰਚੇ ਦੀਆਂ ਮੰਗਾਂ ਦਾ ਸਮਰਥਨ ਕੀਤਾ ਹੈ। ਉਹਦੇ ਤੇ ਲੜਾਈ ਲੜਨ ਦਾ ਸਾਡਾ ਬੀੜਾ ਚੁੱਕਿਆ ਹੋਇਆ ਹੈ। ਇਹ ਬੀੜਾ ਬਾਈ ਚੁੱਕਿਆ ਰਹੂਗਾ। ਸਾਨੂੰ ਇੱਕ ਸਵਾਲ ਕਰਦਾ ਮੀਡੀਆ ਕਿ ਬਹੁਤ ਲੇਟ ਆਏ। ਓ ਸ਼ਾਬਾਸ਼ ਏ ਮਿੱਤਰਾ, ਬਹੁਤ ਲੇਟ ਆਏ। ਅਸੀਂ ਅੱਖਾਂ ਮੀਚ ਕੇ ਪ੍ਰੋਗਰਾਮ ਨਹੀਂ ਕਰਦੇ। ਓਏ ਤੁਸੀਂ ਤਾਂ ਜਦੋਂ ਮਰਜੀ ਜਦੋਂ ਮਰਜੀ ਇਕੱਠ ਦੇਖ ਕੇ ਝੁਕ ਜਾਂਦੇ ਹੋ। ਅਸੀਂ ਗਾਲਾਂ ਖਾ ਰਹੇ ਆ, ਪਰ ਅਸੀਂ ਸੋਚ ਕੇ ਪੈਰ ਧਰਦੇ। ਤੁਸੀਂ ਤਾਂ ਸਾਨੂੰ ਉਦੋਂ ਵੀ ਕਹਿੰਦੇ ਸੀ ਕਿ ਪਰਮਿੰਦਰ ਝੋਟਾ, ਉਹਦੇ ਤੇ ਜ਼ਬਰ ਹੋ ਗਿਆ, ਉਹਨੂੰ ਛਡਾਉਣ ਵਾਸਤੇ ਆ ਜਾਓ। ਉਹਦੀ ਗੱਲ ਠੀਕ ਸੀ ਵੀ ਨਸ਼ਿਆਂ ਵਾਸਤੇ ਬੋਲਦਾ ਸੀ, ਪਰ ਉਹਦਾ ਤਰੀਕਾ ਕੀ ਸੀ ਬਾਈ? ਅਸੀਂ ਨਹੀਂ ਗਏ, ਸਾਰੀਆਂ ਜਥੇਬੰਦੀਆਂ ਗਈਆਂ। ਕੌਮੀ ਇਨਸਾਫ ਮੋਰਚੇ ਦੇ ਵਿੱਚ ਸਾਨੂੰ ਕਿਹਾ ਉਹਨਾਂ ਨੇ, ਆਪ ਆਏ ਹੋ ਵੀ ਤੁਸੀਂ ਆਓ। ਅਸੀਂ ਕਿਹਾ ਵੀ ਆਪਣੀ ਗੱਲ 'ਚ ਫਰਕ ਹੈ, ਜੇ ਜੇਲ੍ਹਾਂ ਪੂਰੀਆਂ ਹੋਏ ਬੰਦੇ ਛਡਾਉਣੇ ਨੇ, ਅਸੀਂ ਬਿਲਕੁਲ ਤਿਆਰ ਹਾਂ ਇਸ ਗੱਲ ਤੇ, ਪਰ ਤੁਹਾਡਾ ਉੱਥੇ ਕੇਡਰ ਹੈ, ਉਹਦੇ ਵੱਖਰੇ ਵੱਖਰੇ ਮੂੰਹ ਨੇ, ਉਹ ਹਰ ਮੂੰਹ ਆਈ ਗੱਲ ਬੋਲਦੇ ਨੇ, ਕਦੇ ਕਿਸੇ ਨੂੰ ਲੀਡਰਾਂ ਪਰਖਦੇ ਨੇ, ਕਿਸੇ ਨੂੰ ਗਦਾਰ ਪਰਖਦੇ ਨੇ। ਉੱਥੇ ਸੱਦਾ ਦਿੰਦੇ ਨੇ ਵੀ ਸਾਡੇ ਸੱਦੇ ਤੇ ਆ ਕੇ, ਕੌਮੀ ਇਨਸਾਫ ਮੋਰਚੇ ਨਾਲ ਵੱਡੀ ਜਥੇਬੰਦੀ ਹੈ ਇਹ, ਉੱਥੇ ਜ਼ਰੂਰ ਆਓ। ਤੇ ਸਾਡੀ ਲੱਕੜਾਂ ਦੀ ਟਰਾਲੀ ਤੋਂ ਝੰਡਾ ਲਹਾ ਕੇ ਉਹਨਾਂ ਤੋਂ ਮਾਫੀ ਮੰਗਵਾਉਂਦੇ ਨੇ ਵੀ ਉਗਰਾਹਾਂ ਦਾ ਝੰਡਾ ਲਾ ਕੇ ਸਾਡੀ ਮਦਦ ਕਰਨ ਵਾਸਤੇ ਲਾਏ। ਉੱਥੇ ਜਾਈਏ ਅਸੀਂ? ਉੱਥੇ ਜਾਈਏ ਅਸੀਂ? ਅਸੀਂ ਨੇ ਕੀਤਾ, ਅਸੀਂ ਮਨੁੱਖਤਾ ਪਰਖੀ ਹੈ। ਅਸੀਂ ਮਨੁੱਖਤਾ ਪਰਖੀ ਕਰਕੇ ਦੋ ਅੰਦੋਲਨ ਅਸੀਂ ਕੀਤੇ ਨੇ। ਅਸੀਂ ਇੱਥੇ ਕਿਹਾ ਕਿ ਜਿੰਨਾ ਕੈਦੀਆਂ ਦੀ ਕਾਨੂੰਨ ਦੇ ਮੁਤਾਬਕ ਸਜ਼ਾ ਪੂਰੀ ਹੋ ਗਈ, ਉਹਨਾਂ ਨੂੰ ਜੇਲ੍ਹਾਂ 'ਚ ਰੱਖਣ ਦਾ ਕੋਈ ਹੱਕ ਨਹੀਂ, ਉਹ ਚਾਹੇ ਕਿਸੇ ਧਰਮ ਦੇ ਵੀ ਹੋਣ। ਦੋ ਤਿੰਨ ਗੱਲਾਂ ਕੀਤੀਆਂ ਨੇ ਬਾਈ ਅਸੀਂ। ਤੁਸੀਂ ਜਿਹੜੇ ਉੱਥੇ ਸਾਨੂੰ ਜਿਹੜੇ ਕਾਮਰੇਡ ਪਰਖਦੇ ਨੇ, ਜਿਹੜੇ ਸਾਨੂੰ ਗਾਲਾਂ ਦਿੰਦੇ ਨੇ, ਉਹ ਸਾਡੀ ਇਸ ਗੱਲ ਦਾ ਤਾਂ ਜਵਾਬ ਦੇ ਦਿਓ। ਅਸੀਂ ਬੋਲੇ ਸੀ 28 ਸਤੰਬਰ ਨੂੰ ਬਰਨਾਲੇ ਦੀ ਰੈਲੀ ਤੋਂ ਅੰਮ੍ਰਿਤਪਾਲ ਦੇ ਖਿਲਾਫ, ਸਿਰਫ ਇਹ ਗੱਲ ਬੋਲੀ ਸੀ ਕਿ ਹਥਿਆਰ ਚੱਕ ਕੇ ਬਿਨਾਂ ਤਿਆਰੀ ਤੋਂ ਹਥਿਆਰਬੰਦ ਬਗਾਵਤ ਦਾ ਸੱਦਾ ਦੇਣਾ, ਲੋਕਾਂ ਦੇ ਧੀਆਂ ਪੁੱਤਾਂ ਨੂੰ ਮਰਵਾ ਦੋਗੇ ਤਾਂ ਖਬਰਦਾਰ ਹੋ। ਤੇ ਸਾਡੇ ਤੇ ਤੁਸੀਂ ਵਰ੍ਹੇ, ਤੇ ਜਦੋਂ ਹਕੂਮਤ ਉਹਦੇ ਬਰੀ ਤਾਂ ਤੁਹਾਡਾ ਮੂੰਹ ਨਹੀਂ ਖੁੱਲਿਆ। ਅਸੀਂ ਸ਼ਹਿਰਾਂ ਦੇ ਵਿੱਚ ਮੁਜ਼ਾਹਰੇ ਕੀਤੇ ਕਿ ਅੰਮ੍ਰਿਤਪਾਲ ਨੇ ਐਡਾ ਜੁਰਮ ਨਹੀਂ ਕੀਤਾ ਜਿੱਡੀ ਤੁਸੀਂ ਉਹਨੂੰ ਸਜ਼ਾ ਦਿੱਤੀ ਹੈ।